8 1 ਕਿਸ ਵਾਸਤੇ 108 ਨਹੀਂ ਆ ਰਹੀ ਐ ਐਂਬੂਲੈਂਸ ਨਹੀਂ ਸਰ ਇੱਕ 20 ਵਾਰ ਵੀ 10 ਵਾਰ ਫੋਨ ਕਰਤਾ ਘਟੋ ਘਟ ਇੱਕ ਵਾਰ ਵੀ ਫੋਨ ਨਹੀਂ ਚੱਕਿਆ ਗਿਆ ਐਂਬੂਲੈਂਸ ਨੇ ਅੱਛਾ ਘਟੋ ਘਟ ਅੱਧਾ ਘੰਟਾ ਉਰੇ ਆਏ ਨੂੰ ਹੋ ਗਿਆ ਸਾਨੂੰ ਅੰਮਦਰੋਂ ਪਰਚੀ ਵੀ ਕਟਾ ਲਈ ਐਂਬੂਲੈਂਸ ਨਹੀਂ ਆਈ ਸਾਡੇ ਕੋਲ ਐਂਬੂਲੈਂਸਾਂ ਦੋ ਖੜੀਆਂ ਨੇ ਸਰ ਸਾਡੇ ਕੋਲ ਇੱਕ ਵੀ ਨਹੀਂ ਪ੍ਰੈਜ਼ੈਂਟ ਹੈਗੀ ਡਰਾਈਵਰ ਇੱਕ ਵੀ ਪ੍ਰੈਜ਼ੈਂਟ ਨਹੀਂ ਹੈਗਾ ਸਾਡੇ ਕੋਲ ਨਹੀਂ ਫਿਰ ਕੀ ਫਾਇਦਾ ਇਹ ਐਂਬੂਲੈਂਸ ਦਾ ਕੋਈ ਫਾਇਦਾ ਨਹੀਂ ਸਰ ਸਾਨੂੰ ਕੋਈ ਫਾਇਦਾ ਨਹੀਂ ਤੁਸੀਂ ਕਿੱਧਰੋਂ ਆ ਰਹੇ ਸੀ ਮੈਂ ਬੜਾ ਰੋਂਗ ਆ ਰਹੇ ਉਹ ਉਹ ਇੱਧਰੋਂ ਆ ਰਹੇ ਸੀ ਅੱਛਾ ਆਪਣੇ ਸਾਹਮਣੇ ਹੋਇਆ ਹੈ। ਕੋਈ ਹਾਸੇ ਦਾ ਕਾਰਨ ਵੀ ਹੈ ਮੈਨੂੰ ਕੀ ਲੱਗਦਾ ਤੁਹਾਨੂੰ? ਕਿ ਇਹ ਐਕਸੀਡੈਂਟ ਕਿਵੇਂ ਹੋਇਆ? ਮੈਨੂੰ ਅਕਸਰ ਸਾਹਮਣੇ ਨੂੰ ਨਹੀਂ ਨੀਰ ਆ ਗਿਆ ਸੀ ਜਾਂ ਪਿੱਛੇ ਲੱਗੂ। ਹਾਂ। ਕੋਈ ਨੀਂਦ ਨੂੰ ਲੱਗੀ ਸੀ ਕਿ ਨਾ ਨੀਂਦ ਨਹੀਂ ਇਹ ਕਾਹਦਾ ਸਾਹਮਣੇ ਨੀਰ ਆ ਗਿਆ ਸੀ। ਹੂੰ। ਤੁਹਾਡੇ ਨਾਲ ਕੌਣ ਸੀ? ਕੋਈ ਆਮ ਨਹੀਂ ਸੀ ਉਹ ਆਖੋ। ਤੁਸੀਂ ਨਾ ਕੋੜਾ ਹੇਡ ਤੋਂ ਕਿੱਧਰ ਜਾ ਰਹੇ ਸੀ? ਨਾ ਕੋਕਲ ਜਾਣ ਜਾ ਰਹੇ ਸੀ। ਕੋਕਲ ਕੋਲ ਕੰਮ ਕਰਦੇ ਹੁੰਦੇ। ਹਾਂ। ਹਾਏ। ਪੋਕਲ ਪਾਇਂਡ ਜਾ ਰਹੇ ਤੁਸੀਂ ਉਹ ਉੱਤਰੋ ਪੋਕਲ ਪਾਇਂਡ ਕਣੀ ਆ ਰਹੇ ਸੀ ਪੋਕਲ ਪਾਇਂਡ ਤੋਂ ਆ ਰਹੇ ਸੀ ਮਮੀ ਨੂੰ ਲੈਣ ਆ ਰਹੇ ਸੀ ਬਾਬੇ ਅੱਛਾ ਅੰਦਰ ਜਦੋਂ ਆ ਰਹੇ 90 ਸੱਤਣ 90 ਸੱਤਣ ਆ ਰਹੇ ਕਤਰਾਲੇ ਤੁਸੀਂ ਕਤਰਾਲੇ ਦੇ ਰਹੇ ਨਾਲ ਕਤਰਾਲੇ ਦੇ ਰਹੇ ਜੀ ਅੱਛਾ ਇਹ ਮੈਂ ਆ ਰਿਹਾ ਸੀਗਾ ਜੀ ਕੰਮ ਤੋਂ ਆ ਰਿਹਾ ਸੀਗਾ ਇਹ ਆਪਸ ਵਿੱਚ ਇਹਨਾਂ ਦੀ ਟੱਕਰ ਲੱਗੀ ਆ ਇਹ ਦੋ 90 ਕਣੀ ਆ ਰਹੇ ਸੀ ਦੋ ਭਵਾਨੀ ਗੜ ਕਰਨੇ ਆ ਰਹੇ ਅੱਛਾ ਤੇ ਜਸਾਬ ਦੇ ਵਾਲੇ ਦੀ ਫੈਕਟਰੀ ਇਹ ਜਿਆਦਾ ਸੀਰੀਅਸ ਨੇ ਸਾਹ ਹਾਂ ਤੇ ਜਿਹਦੇ ਮੇਥੋਂ ਵਾਲੇ ਜਨਾਬੇ ਗਨੇ ਇਹ ਥੋੜਾ ਜਿਹਾ ਟੀਮ ਹਾਂ ਇਹ ਓਵਰਟੇਕ ਕਰ ਰਹੇ ਤੇ ਇੱਕ ਨੀਚੇ ਕਰਿਆ ਆ ਇੱਕ ਨੀਚੇ ਕਰ ਗਿਆ ਤੇ ਇੱਕ ਜਿਆਦਾ ਸੀਰੀਅਸ ਜੀ ਗੰਧ ਹੋ ਗਈ ਖਾਤਮੀ ਜਿਹੜੇ ਦੋ ਜਣੇ ਸੀਰੀਅਸ ਕੌਣ ਕੌਣ ਆ ਇਹ ਫੈਕਟਰੀ ਵਾਲੇ ਮੁੰਡੇ ਨੇ ਉਹਦੇ ਫੈਕਟਰੀ ਚ ਕੰਮ ਕਰਦੇ ਨੇ ਦੋਨੇ ਸੀਰੀਅਸ ਲੰਘਾ ਰਹੇ ਕਿੱਥੇ ਰਹਿੰਦੇ ਨੇ ਇਹ ਕਹਿੰਦੇ ਰਹਿੰਦੇ ਦਾ ਨਹੀਂ ਕਰਤਾ ਪਤਾ ਕੌਣ ਆ ਆਪਣਾ ਨੇ ਤਾਂ ਚੱਕ ਜੇ ਇਧਰੋਂ ਕੁਝ ਕਰ ਅੱਛਾ ਹਾਂਜੀ ਦੋ ਸਰਦਾਰ ਦੇ ਉਹ ਐਂਡ ਹੈਂਡਲ ਦੇ ਐਂਡਲ ਵਿੱਚ ਵੱਜੇ ਅੱਛਾ ਉਹ ਲੈ ਤੇ ਇੰਦੀ ਉਹ ਤੋਂ ਮੈਂ ਉੱਤਰ ਗਏ ਬਾਅਦ ਅੱਛਾ ਉਹ نیچے ਕਰ ਕੇ ਇੱਕ ਇੱਕ ਮੁੰਡਾ ਬੜ ਕੇ ਅੱਛਾ ਦੋ ਜਾਣੇ ਸੀ ਉਹ ਵੀ ਜਿਹੜੇ ਦੂਜੇ ਟੱਕਰ ਹੋਈ ਉਹ ਵੀ ਦੋ ਜਾਣੇ ਨੇ ਹਾਂ ਉਹ ਦੋ ਜਾਣੇ ਦੇ ਇੱਕ ਇੱਕ ਕਰਾਣੇ ਦੇ ਦੀ ਆ ਅੱਛਾ ਇੱਕ ਲੇਡੀ ਜੀ ਦੇ ਇੱਕ ਮੁੰਡਾ ਹੈ ਅੱਛਾ ਸਾਰੇ ਤਾਂ ਜਾਲ ਲੱਗਣਾ ਚਾਹੀਦਾ ਤੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ ਕਿਉਂਕਿ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਦਾਂ ਦੇ ਜਾਲ ਲੱਗਣ ਬਚ ਕਰੇ ਜਿਵੇਂ ਟ ਇੱਕ ਟੰਪੇ ਜਿ ਲੱਗਿਆ ਜਿਹੜਾ ਨੀਚੇ गिरਨ ਵਾਲਾ ਉਹਦਾ ਧੜਕਣਾ ਖੱਲੀ ਲੱਗੇ ਅੱਛਾ ਤਾਂ ਹੀ ਤਾਂ ਟੰਪੇ ਜੇ ਉੱਥੇ ਨੇ ਜਿਓ ਇਹ ਫੈਕਟਰੀ ਵਾਲੇ ਮੁੰਡੇ ਨੇ ਜੀ 7 ਵਜੇ ਜਿਹੜੇ ਜਾਂਦੇ ਨੇ 5 ਵਜੇ ਸਵੇਰੇ ਡਿਊਟੀ ਤੇ ਸਾਡੀ ਸ਼ਿਫਟ ਦੇ ਐਂਡ ਦੇ ਟਾਈਮ ਤੇ ਦੀ ਸ਼ਿਫਟੀ ਤੋਂ ਕਰਿਆ ਵਰਬ ਸਾਰੇ ਦੀ ਸਾਨੂੰ ਜਦੋਂ ਮੈਂ ਦੇਖਿਆ ਕਿ ਦਾ ਮੁੱਖ ਦਾ ਐਕਸੀਡੈਂਟ ਹੋਇਆ ਪਿਆ ਦੂਗਾ ਤੇ ਦੋ ਜਿਹੜੇ ਮੁੰਡੇ ਕਰਮਚਾਰੀ ਸੀਗੇ ਸਾਡੀ ਕੰਪਨੀ ਦੇ ਦੀਗੇ ਦੋਨੇ ਮੁੰਡੇ ਸੁਵਰਾਜ ਆਟੋਮੋਟਿਵ ਦੇ ਨਾਂ ਬੰਦੇ ਦੀਗੇ ਮੁੰਡੇ ਡਿਊਟੀ ਆਨ ਡਿਊਟੀ ਜਾ ਰਹੇ ਸੀ ਦੀ ਕੰਪਨੀ ਦੇ ਜਾਂਦੇ ਹੋਏ ਐਕਸੀਡੈਂਟ ਹੋਇਆ ਉੱਥੇ ਨਾ ਮੌਕੇ ਤੇ ਕੋਈ ਐਂਬੂਲੈਂਸ ਪਹੁੰਚੀ ਐ ਸਿਰਫ 112 ਨੰਬਰ ਦੀ ਗੱਡੀ ਪਹੁੰਚੀ ਐ ਹਸਪੀਟਲ ਲੈ ਕੇ ਆਏ ਆ ਉਹ ਵੀ ਆਪਣੀ ਗੱਡੀ 'ਚ ਮੁੰਡਿਆਂ ਨੂੰ ਲੈ ਕੇ ਆਏ ਨੇਗੇ ਮੋਕੇ ਤੇ ਡਾਕਟਰ ਸਾਹਿਬ ਤਾਂ ਮੌਜੂਦ ਹੈਗੇ ਜੀ ਪਰ ਇਹਨਾਂ ਦੀ ਕੋਈ ਐਂਬੂਲੈਂਸ ਲੈ ਕੇ ਜਾਣੂਰੇ ਮੌਜੂਦ ਨਹੀਂ ਹੈਗੀ 108 ਨੰਬਰ ਦੀ ਹੁਣ ਬਥੇਰੀ ਵਾਰ ਫੋਨ ਕਰਾਂ ਕਿਸੇ ਨੇ ਫੋਨ ਨਹੀਂ ਚੁੱਕਿਆ ਹੈ ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ ਮੁੰਡਿਆਂ ਦੇ ਬਹੁਤ ਜ਼ਿਆਦਾ ਬੁੱਢੇ ਲੱਗਦੇ ਕਿਵੇਂ ਹੈ ਹੈਡ ਇੰਜਰੀ ਹੈ ਮੋਟਰਸਾਈਕਲ ਲੱਗੇ ਨੇ ਜੀ ਆਪਸੇ ਭੇੜਤ ਹੋਈ ਹੈ ਇੱਕ ਉੱਪਰ ਵੀ ਗਰੇ ਬਰਜਿਤ ਇਹਨਾਂ ਨਹੀਂ ਸਰ ਪਤਾ ਡੈਫੀਨੇਟਲੀ ਕਿਉਂਕਿ ਮੇਰੇ ਜਦੋਂ ਹੁੰਦਾ ਹੋਇਆ ଥିਗਾ ਉਦੋਂ ਐਕਸੀਡੈਂਟ ਹੋਇਆ ਪਿਆ ਤੁਹਾਨੂੰ ਇਹ ਮੁੰਡਿਆਂ ਦਾ ਨਾਮ ਕੀ ਹੈ ਇੱਕ ਮੁੰਡਾ ਜੀ ਗੁਰਵੀਰ ਆ ਪਾਲੀਆ ਤੁਮੈਂ ਇੱਕ ਮੁੰਡਾ ਨਵਾਂ ਹੀ ਆਇਆ ଥିਗਾ ਸਾਡੇ ਇ ਵੇਗ ਜੀ ਜਿਹੜੀ ਦੂਜੀ ਨੇ ਮੋਟਰਸਾਈਕਲ ਵਾਲੇ ਉਹ ਉਹ ਕਿੰਨੇ ਜਾਨੇ ਸੀ ਉਹ ਸਰ ਦੋ ਆਏ ਨੇ ਵਾਲੇ ਤਾਂ ਵੀ ਦੋ ਜਿਹੜੇ ਆਏ ਤੀਏ ਇਹ ਹੂੰ ਇਹ ਐਕਸੀਡੈਂਟ ਅੰਮ੍ਰਿਤ ਸਾਹਮਣੇ ਹੋਇਆ ਜੇ ਕਿਸ ਤਰ੍ਹਾਂ ਇਹ ਸਰ ਇੰਨਾ ਨਹੀਂ ਪਤਾ ਜੀ ਮੌਕੇ ਤੇ ਹੋਇਆ ਪਿਆ ਜਦੋਂ ਮੈਂ ਪਹੁੰਚਿਆ ਇਹ ਕਿਸ ਤਰ੍ਹਾਂ ਮਨ ਮਨ ਜੀ ਕਹਿੰਦੇ ਇੱਕ ਜਿਹੜਾ ਹੈਗਾ ਨੀਚੇ ਗਿਰਿਆਗਾ ਜਿਵੇਂ ਉਹ ਜਿਹੜੀ ਹਾਈਟ ਬਹੁਤ ਘੱਟ ਆ ਵੀ ਉੱਥੇ ਜਾਲੀ ਲੱਗਣੀ ਚਾਹੀਦੀ ਹੈ ਜੀ ਹਾਂ ਜੀ ਸਰ ਜਾਲੀ ਦਾ ਕਵਰ ਹੋਣੀ ਚਾਹੀਦੀ ਹੈ ਜੀ ਜਿਆਦਾ ਤੋਂ ਜਿਆਦਾ ਜਿਵੇਂ ਉਹਨਾਂ ਨੇ ਉੱਪਰਲੇ ਪਾਸੇ ਰੇਲਵੇ ਟਰੈਕ ਦੇ ਉੱਪਰ ਜਾਲੀ ਉਹ ਜੋਲੀ ਥੋੜੀ ਹੋਰ ਕ੍ਰੋਸ ਹੋਣੀ ਚਾਹੀ ਕਿੰਨੇ ਜਣੇ ਇੰਜਣ ਚੜੇ ਚਾਰ ਜਣੇ ਇੰਜੜ ਆਏ ਸੀ ਉਹਨਾਂ ਦੇ ਵਿੱਚੋਂ ਦੋ ਪੇਸ਼ੈਂਟ ਸਟੈਫਰ ਕਰਿਆ ਉਹਨਾਂ ਦੇ ਹੈਜਿੰਗਰੀ ਸੀ ਤੇ ਦੋ ਹਜੇ ਇੰਡਰਟੇ ਕਿ ਹੋਇਆ ਕਿਵੇਂ ਪਤਲ ਕਿੰਝ ਸ਼ਾਇਦ ਬਾਈਕ ਕੋਲੀਜਨ ਹੈ ਜੋ ਦੱਸ ਰਹੀ ਸੀ ਕਿੰਨੇ ਟੋਟਲ ਇੰਜਣ ਨੇ ਜੀ 4 ਇੰਜੜ ਸਾਰੀ ਰੈਫਰ ਕਰਤੇ ਦੋ ਰੈਫਰਡ ਹੈ ਦੋ ਹਜੇ ਐਕਚੁਅਲੀ ਦੋ ਅੰਡਰਟੇ ਉਹਨਾਂ ਨੇ ਕਿਵੇਂ ਹਲਾ ਹਾਂ ਜੀ ਫਿਲਹਾਲ ਸਟੇਬਲ ਹੈ ਬਾਕੀ ਦੇਖੀ ਐਕਸ-ਰੇਜ਼ ਵਗੈਰਾ ਕਰਾਂਗੇ ਜਿਹੜੇ ਰੈਫਰ ਕੀਤੇ ਨੇ ਉਸ ਤਾਂ ਉਹਨਾਂ ਦੀ ਕੰਡੀਸ਼ਨ ਚੰਗੀ ਹੈ ਉਹਨਾਂ ਦੇ ਹੈਡਿੰਗ ਦੇ ਨੇ ਥੋੜੇ ਸੀਲੇ ਸੋ ਉਹ ਦੋਵਾਂ ਨੇ ਹਾਂ ਜੀ ਕਿੰਨੇ ਜਣੇ ਨੇ ਜਿਹੜੇ ਰੈਫਰ ਕੀਤੇ ਦੋ ਉਹ ਤੋਂ ਉਹਨਾਂ ਦੇ ਆਜਣਗੇ ਉਹਨਾਂ ਦੇ ਆਜਣਗੇ ਇਹ 108 ਦੇ ਤੁਸੀਂ ਕੌਣ ਹੋ ਹਾਂਜੀ ਹਾਂ ਜ ਸੁਖਮੀਰ ਸਿੰਘ ਐਮਟੀ ਤੁਸੀਂ ਇੰਨੀ ਲੇਟ ਕਿਉਂ ਆਏ ਨਾ ਨੇ ਇੱਕ ਅੱਧਾ ਪੌਣਾ ਘੰਟਾ ਹੋ ਗਿਆ ਨਾਬੇ ਵਾਲੀ 108 ਕਿੱਥੇ ਆ ਸਹੀ ਜੀ ਸਾਨੂੰ ਨਾਬੇ ਵਾਲੀ ਤਾਂ ਉਰੇ ਹੋਣੀ ਚਾਹੀਦੀ ਸੰਨ ਤਾਂ ਪਤਾ ਨਹੀਂ ਦੇ ਬਾਰੇ ਤੁਸੀਂ ਕਿਥੋਂ ਆਏ ਸੀ ਅਸੀਂ ਚੰਨੋ ਤੋਂ ਅੱਛਾ ਚੰਨੋ ਤੋਂ ਬਾਰੇ ਤੁਹਾਨੂੰ ਟਾਈਮ ਟੈ ਲੱਗਦਾ ਹਾਂਜੀ ਤਕਰੀਬਨ 15-20 ਮਿੰਟ ਲੱਗ ਜਾਂਦੇ ਨੇ ਨਾਬੇ ਐਂਬੂਲੈਂਸ ਦਾ ਕੀ ਹਾਲਾਤ ਹੈ ਇਹਦੇ ਬਾਰੇ ਨੂੰ ਪਤਾ ਜੀ ਇਹ ਤਾਂ ਪ੍ਰਸ਼ਾਸਨਿਕ ਜਾਂ ਡਰਾਈਵਰ ਦਾ ਸਵਾਲ ਹੈ ਕਿ ਤੁਹਾਨੂੰ ਇੰਨਾ ਟਾਈਮ ਲੱਗ ਗਿਆ ਉਹਨੂੰ ਜਾਂ ਕਿਸੇ ਦੀ ਜਾਣ ਵੀ ਪਾਸ ਸਕਦੀ ਆ ਹੁਣ ਪ੍ਰਾਈਵੇਟ ਗੱਡੀਆਂ ਚ ਲੈ ਕੇ ਗਏ ਨੇ ਕੋਈ ਸਾਨੂੰ ਜਦੋਂ ਜੋਬ ਪੈਂਦੀ ਆ ਅਸੀਂ ਪਹਿਲਾਂ ਕਹਿ ਕੇ ਚੱਲਦੇ ਆ ਵੀ ਸਾਨੂੰ 15 ਜਾਂ 20 ਮਿੰਟ ਲੱਗਣਗੇ ਫਿਰ ਜਦੋਂ ਕੋਈ ਤੁਹਾਨੂੰ ਇੰਡੀਕੇਸ਼ਨ ਹੁੰਦੀ ਆ ਫੋਨ ਆਉਂਦੀ ਆ ਕਿ ਫਿਰ ਉਦੋਂ ਵੱਧ ਵੀ ਦੱਸਣਾ ਪੈਂਦਾ ਜੀ ਟਾਈਮ ਕਿਉਂਕਿ ਰਾਸਤੇ 'ਚ ਫਾਟਕ ਵੀ ਪੈਂਦੇ ਨੇ ਤੂਹੀ ਵਾਲੇ ਤੁਹਾਨੂੰ ਪਤਾ ਹੀ ਆ ਜਦੋਂ 40 ਨੰਬਰ ਫਾਟਕ ਲੱਗ ਜਾਂਦਾ 15 20 ਮਿੰਟ ਓਦੇ ਤੇ ਵੀ ਲੱਗ ਜਾਂਦੇ ਕਿਤਾ ਅਸੀਂ ਕਿਹੜੀ ਗੱਡੀ 'ਚ ਕੰਮ ਕਰਦੂ ਸੀ ਮੈਂ ਹੀ ਆਪਣੇ ਨਾਪ 52 7 ਕੀ ਇਟਸ 108 ਕੀ ਕਾਰਨ ਆ ਜਿਹੜੀ ਹੈਗੀ ਐਮਰਜੈਂਸੀ ਅਟੈਂਡ ਕਿਉਂ ਨਹੀਂ ਹੋ ਰਹੀਆਂ ਕੀ ਕਾਰਨ ਜੀ ਸਰ ਨੂੰ ਰਾਤ ਹੀ ਬੈ ਘੋੜਾ ਜੀ ਬੈ ਸਿੱਟਾ ਲਾ ਕੇ ਜੀ ਇਹਨੇ ਵੀ ਇਸ ਆਪਨੇ ਗੱਡੀ ਦਾ ਜੀਪੀਐਸ ਨਹੀਂ ਸ਼ੂ ਹੋ ਰਿਹਾ ਹੈ ਅੱਛਾ ਇਸ ਦਾ ਕੀ ਹਾਲ ਅੱਛਾ ਗੱਡੀ ਤਾਂ ਖਰਾਬ ਹੈ ਗੱਡੀ ਤਾਂ ਖਰਾਬ ਹੈ ਰਾਤ ਹੀ ਸਰ 1.5 ਵਜੇ ਨੂੰ ਕਾਲ ਆਈ ਤੇ ਇਸ ਤੋਂ ਇਲਾਵਾ ਜਿਹੜੀ ਜਿਵੇਂ ਰਖੜੇ ਦੀ ਗੱਡੀ ਆ ਉਹ ਵੀ ਖਰਾਬ ਆ ਅੱਛਾ ਉਹਨਾਂ ਵਾਰੀ ਕੋਈ ਹੋਰ ਸਟਾਫ ਤੋਂ ਪੁੱਛਾ ਕਰ ਚਾਹ ਨਹੀਂ ਰਖੜੀ ਦੀ ਵੀ ਨਹੀਂ ਆ ਰਹੀ ਗੱਡੀ ਹਾਦਰੋ ਸਟਾਫ ਤੋਂ ਉੱਥੇ ਜਾ ਕੇ ਬਰਾ ਕਰ ਸਰ ਪੂਰੀ ਕਿੰਨੇ ਐਂਬੂਲੈਂਸ ਨੇ ਹਸਪਤਲ ਪੂਰੀ ਦਾ ਸਾਡੇ ਇੱਕ ਹੀ ਆ ਅੱਛਾ ਇੱਕੋ ਆ ਫਿਰ ਜਿਵੇਂ ਐਮਰਜੈਂਸੀ ਜੁਨ ਵਿੱਚ ਹੁਣ ਆਈ ਆ ਐਕਸੀਡੈਂਟ ਕੇਸ ਆਇਆ ਚੰਨੋ ਤੋਂ ਆਇਆਗਾ ਫਿਰ ਤੁਸੀਂ ਤੋਂ ਤੁਸੀਂ ਜੇ ਹੁੰਦੇ ਮੌਕੇ ਤੇ ਟੈਂਡ ਕਰ ਸਕਦੇ ਸੀ ਸਰ ਟੈਂਡ ਤਾਂ ਜੀ ਕਰ ਸਕਦੇ ਜੀ ਸਾਨੂੰ ਪਰਮਿਸ਼ਨ ਹੋਊਗੀ ਹਾਂ ਜੋ ਅਡਾ ਜੀਪੀ ਸਾਨੂੰ ਸੋਹੜੇ ਹੋ ਰਿਹਾ ਪਰਮਿਸ਼ਨ ਨਹੀਂ ਲੈ ਆ ਜੀ ਉਹ ਐਕਸੀਡੈਂਟ ਕੇਸ ਤਰੁਨਾਈ ਕੇਸ ਆਇਆ ਉਸ ਫਰੋਂ ਕੇਸ ਵੀ ਨਹੀਂ ਆਇਆ ਨਾ ਇਹ ਉਹਨਾਂ ਨੇ ਉੱਪਰ ਹੀ ਬੰਦ ਕਰਿਆ ਹੈ। ਯਾਰ ਜੇਸ ਆਉਂਦਾ ਸੀ ਲੈ ਲੈਣੀ। ਠੇਕੇਦਾਰ ਕੌਣਾ ਕਹਿੰਦਾ ਨਾ? ਸਰ ਇਹਦਾ ਸਾਡੇ ਆਵਲਦੀ ਬਸਰ ਨਹੀਂ ਸੀ ਸਰ ਜੀ। ਜੀਰਪੁਰ ਤੋਂ। ਹਾਂ ਜੁੰਦਣਾ ਤੋਂ ਠੋਡੀ ਗੱਲ ਵੀ ਕਰਾ ਦਿੱਤੀ। ਪਤਾ ਕਿੰਨੇ ਟੀਂਜਰ ਹੋਏ ਨੇ। ਤੇ ਸਰ ਓਵਰ ਬ੍ਰਿਜ ਤੇ ਆਪਣੇ ਭਵਾਨੀ ਰੋਡ ਤੇ ਹੋਏ ਟੀਂਜਰ ਹੋਇਆ ਦੋ ਮੋਟਰਸਾਈਕਲ ਤੇ ਆਪਸ ਵਿੱਚ ਭੜਗੇ ਦੋਨੇ ਮੋਟਰਸਾਈਕਲ। ਇਹਨਾਂ ਦੇ ਚਾਰ ਬੰਦੇ ਸੱਟਾਂ ਲੱਗੀਆਂ ਨੇ। ਦੋ ਬੰਦੇ ਰੈਫਰ ਕਰਕੇ ਪਟਿਆਲੇ ਦੇ ਦੋ ਇੱਥੇ ਦਾਖਲ ਨੇ। ਇਹ ਕੌਣ ਕੌਣ ਉਰੇ ਦਾਖਲ ਨੇ? ਜਿੱਥੇ ਇੱਕ ਲੇਡੀ ਜੀ ਕਿ ਉਹਨਾਂ ਦਾ ਮੁੰਡਾ ਮੰਨੀ ਕੀ ਨਾਮ ਕੀ ਹੈ ਲੇਡੀਸ ਤੇ ਮੈਂ ਜਿਹੜੀ ਦਾ ਨਾਮ ਗਰਮੇਲ ਕੌਰ ਤੇ ਮੁੰਡੇ ਦਾ ਮੰਨੀ ਹੈ ਨਾਲੇ ਪਿੰਡ ਦੇ ਨੇ ਅੱਛਾ ਕਿੱਥੇ ਜਾ ਰਹੇ ਸੀ ਹੈ ਇਹਨਾਂ ਆਪਣੇ ਆਪਣੇ ਪਿੰਡ ਤੋਂ ਇੱਥੇ ਨਾਬੇ ਨੂੰ ਆ ਰਹੇ تھے ਉਹ ਜਿਹੜੇ ਮੁੰਡੇ ਦੂਜਾ ਮੁਰਸਲਾ ਉਹ ਇੱਥੋਂ ਜਾ ਰਹੇ ਸੀ ਆਪਣੇ ਫੋਕਲ ਬੰਦਵਾਲਾ ਨੂੰ ਜਾ ਰਹੇ ਸੀ ਕਿੱਥੋਂ ਕਿਹੜੀ ਨਿਓ ਜਿਹੜੇ ਦੂਜਾ ਨਹੋਰ ਦੇ ਉੱਪਰ ਹੋਇਆ ਸੀ ਜਿਹੜੇ ਨਾ ਪੁਲ ਚ ਆਪਸ ਭੜਕੇ ਡੋਲੀਆਂ ਨੇ ਇੱਕ ਨੀਚੇ ਵੀ ਗਿਰਿਆ ਨੀਚੇ ਦੇਖਦੇ ਆਂ ਜੀ ਉਹਦਾ ਪਾਈਪ ਤਾਂ ਲੱਗਿਆ ਵੀ ਪੋਲ ਦੇ ਉੱਪਰ ਭਿੜ ਗਏ ਆ ਆਪਾਂ ਕੰਡੀਸ਼ਨ ਕਿਵੇਂ ਹੈ ਜੀ ਕੰਡੀਸ਼ਨ ਦੋ ਸੀਰੀਅਸ ਨੇ ਜੀ ਦੋ ਨੂੰ ਰੈਫਰ ਕਰਿਆ ਨੇ ਪਟਿਆਲੇ ਦਾ ਜਿਹੜੇ ਰੈਫਰ ਕਰੇ ਉਹਨਾਂ ਦਾ ਨਾਮ ਕੀ ਹੈ ਜੀ ਉਹਨਾਂ ਦੇ ਇੱਕ ਤਾਂ ਹੈਗਾ ਜੀ ਗੁਰਵੀਰ ਸਿੰਘ ਤੇ ਵਿਵੇਕ ਜੀ ਕੀ ਕਾਰਵਾਈ ਫਰਦਰ ਕਰੀਏ ਇਹ ਦੇਖਦੇ ਆ ਜਿਹੜੇ ਵੀ ਕਾਰਵਾਈ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ providing a wide range of professional courses with 100% placement assistance we are sri sai group of institutes